ਭਾਰਤ ਨੇ ਐਤਵਾਰ ਨੂੰ ਏਸ਼ੀਆ ਕੱਪ ਵਿੱਚ ਪਾਕਿਸਤਾਨ ਤੇ ਸ਼ਾਨਦਾਰ ਜਿੱਤ ਹਾਸਲ ਕੀਤੀ ਸੀ। ਇਸ ਮੈਚ ਵਿੱਚ ਜਿੱਤ ਦਾ ਮੁੱਖ ਆਕਰਸ਼ਣ ਤਿਲਕ ਵਰਮਾ, ਸ਼ਿਵਮ ਦੂਬੇ ਅਤੇ ਸੰਜੂ ਸੈਮਸਨ ਦੀ ਵਧੀਆ ਬੱਲੇਬਾਜ਼ੀ ਰਿਹਾ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਾਬਕਾ ਕ੍ਰਿਕਟਰ ਲਵਲੀ ਅਰੋੜਾ ਅਤੇ ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ ਦੇ ਸਕੱਤਰ ਨਵਜੋਤ ਸਿੰਘ ਗਰੋਵਰ ਨੇ ਪਾਕਿਸਤਾਨ ਤੇ ਭਾਰਤ ਦੀ ਸ਼ਾਨਦਾਰ ਜਿੱਤ ਤੇ ਭਾਰਤੀ ਖਿਡਾਰੀਆਂ ਨੂੰ ਵਧਾਈ ਦਿੱਤੀ। ਉਹਨਾਂ ਟੀਮ ਦੇ ਸਲਾਮੀ ਬੱਲੇਬਾਜ਼ ਅਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਅਭਿਸ਼ੇਕ ਸ਼ਰਮਾ ਦੀ ਪੂਰੇ ਟੂਰਨਾਮੈਂਟ ਵਿੱਚ ਹੋਈ ਸ਼ਾਨਦਾਰ ਬੱਲੇਬਾਜ਼ੀ ਦੀ ਵੀ ਭਰਪੂਰ ਸ਼ਲਾਘਾ ਕੀਤੀ। ਭਾਰਤੀ ਟੀਮ ਵੱਲੋਂ ਏਸ਼ੀਅਨ ਕ੍ਰਿਕਟ ਕਾਉਂਸਲ ਦੇ ਚੇਅਰਮੈਨ ਅਤੇ ਪਾਕਿਸਤਾਨ ਦੇ ਮੰਤਰੀ ਮੋਹਸਿਨ ਨਕਵੀ ਪਾਸੋਂ ਏਸ਼ੀਆ ਕੱਪ ਦੀ ਟਰਾਫੀ ਨਾ ਲੈਣ ਬਾਰੇ ਉਹਨਾਂ ਆਖਿਆ ਕਿ ਦੇਸ਼ ਦਾ ਹਿੱਤ ਸਭ ਤੋਂ ਉੱਪਰ ਹੈ।
At Tilak Varma, he's a, he's a national hero with this kind of effort.
India, magnificent work and winning the Asia Cup twenty twenty-five. Congratulations to India.
ਪਹਿਲੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਏਸ਼ੀਆ ਕੱਪ ਦੇ ਵਿਨ ਹੋਣ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਹੀ ਖੁਸ਼ੀ ਦਾ ਦਿਨ। ਵੈਸੇ ਵੀ ਜਦੋਂ ਵੀ ਪਾਕਿਸਤਾਨ ਨਾਲ ਮੈਚ ਹੁੰਦਾ ਇੰਡੀਆ ਦਾ, ਤੇ ਵੈਸੇ ਹੀ ਸਾਡਾ ਦਿਲ ਬਾਗ-ਬਾਗ ਹੋ ਜਾਂਦਾ। ਉਸ ਤੋਂ ਵੱਧ ਦਿਲ ਬਾਗ-ਬਾਗ ਹੋਣ ਦਾ ਕਾਰਨ ਇਹ ਹੈ ਕਿ ਸਾਡੇ ਅੰਮ੍ਰਿਤਸਰ ਦਾ ਹੀ ਲੜਕਾ ਅਭਿਸ਼ੇਕ ਸ਼ਰਮਾ, ਉਹ ਮੈਨ ਆਫ the series ਰਿਹਾ। ਉਸਨੇ ਸੱਤ ਮੈਚਾਂ ਵਿੱਚ ਸਮਥਿੰਗ ਤਿੰਨ ਸੌ ਦਸ ਸਕੋਰ ਕੀਤੇ ਔਰ ਪਹਿਲੇ ਤਿੰਨ ਮੈਚਾਂ 'ਚ, ਲੀਗ ਮੈਚਾਂ 'ਚ ਤੀਹ ਪਲੱਸ ਕੀਤੀਆਂ, ਫਿਰ ਉਹਨਾਂ ਨੇ ਤਿੰਨ ਫਿਫਟੀਆਂ ਕੀਤੀਆਂ। ਲਾਸਟ ਫਾਈਨਲ ਤੇ ਕਾਫੀ ਹਾਈ ਲੈਵਲ ਤੇ ਉਹਨੂੰ ਬੜਾ ਲੋਕਾਂ ਨੇ ਸੋਚਿਆ ਕਿ ਚਲੋ ਅੱਛਾ ਖੇਲੇਗਾ, ਪਰ ਨੋ, ਕੋਈ ਗੱਲ ਨਹੀਂ, ਪੰਜ ਸਕੋਰ ਤੇ ਆਊਟ ਹੋ ਗਏ। ਲੇਕਿਨ ਮੈਂ ਕਹਾਂਗਾ ਅਭਿਸ਼ੇਕ ਸ਼ਰਮਾ ਜਿਹੜੀ ਸਾਡੀ ਅੰਮ੍ਰਿਤਸਰ ਕੀ ਸਾਡੇ ਇੰਡੀਆ ਦੀ ਸ਼ਾਨ ਹੈ ਇਸ ਟਾਈਮ। ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਸਾਡੇ ਅੰਮ੍ਰਿਤਸਰ ਦਾ ਇੱਕ ਬਹੁਤ ਹੀ ਹੋਣਹਾਰ ਲੜਕਾ ਜਿਹਨੇ ਇੰਡੀਆ 'ਚ ਪਾਰਟੀਸਪੇਟ ਕੀਤਾ ਹੈ ਔਰ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਨੰਬਰ ਵਨ ਟੀ ਟਵੰਟੀ ਵਿੱਚ ਉਹ ਰੈਂਕ ਨੰਬਰ ਵਨ 'ਤੇ ਹੈਗਾ। ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਅਸੀਂ ਏਸ਼ੀਆ ਕੱਪ ਜਿੱਤੇ। ਨਾਲੇ ਮੈਂ ਇੱਕ ਤੁਹਾਨੂੰ ਦੱਸਾਂ, ਮੇਰਾ ਨਾਮ ਲਵਲੀ ਅਰੋੜਾ ਅਤੇ ਇਹਨਾਂ ਦੇ ਪਿਤਾ ਜੀ ਰਾਜਕੁਮਾਰ ਜੀ ਸ਼ਰਮਾ ਜੀ, ਅਸੀਂ ਇਕੱਠੇ ਹੀ ਬਚਪਨ ਤੋਂ ਤੀਹ ਪੈਂਤੀ ਸਾਲ ਇਕੱਠੇ ਰਹੇ ਔਰ ਖੇਡੇ ਵੀ ਅੱਛੀ ਤਰ੍ਹਾਂ। ਅਸੀਂ ਕਾਲਜ ਟਾਈਮ ਵੀ ਰਹੇ, ਸਕੂਲ ਟਾਈਮ ਰਹੇ। ਮੇਰਾ ਉਹਨਾਂ ਨਾਲ ਬੜਾ ਅੱਛਾ ਫੈਮਿਲੀ ਰਿਲੇਸ਼ਨ ਹੈ ਔਰ ਇਹ ਬੜਾ ਹੋਣਹਾਰ ਬੱਚਾ ਹੈ। ਅਮਨਦੀਪ ਅਕੈਡਮੀ ਜਿਹੜੀ ਸਾਡੀ ਅੰਮ੍ਰਿਤਸਰ 'ਚ ਹੈ, ਉਹਦੇ ਵਿੱਚ ਇਹਨੇ ਕਾਫੀ ਟ੍ਰੇਨਿੰਗ ਕੀਤੀ ਹੈ ਅਭਿਸ਼ੇਕ ਸ਼ਰਮਾ ਨੇ ਔਰ ਸੰਨ ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਸਮਥਿੰਗ ਦੋ ਹਜ਼ਾਰ ਇੱਕੀ ਬਾਈ ਤੱਕ, ਮਤਲਬ ਕਿ ਜਦੋਂ ਇਹ ਉੱਨੀ ਤੋਂ ਬਾਅਦ ਤੇਈ, ਫਿਰ ਰਣਜੀ ਟਰੋਫੀ ਆਇਆ, ਇੱਥੇ ਹੀ ਪ੍ਰੈਕਟਿਸ ਕਰਦਾ ਰਹਿੰਦਾ ਹੈ। ਬਾਕੀ ਉਹਦੇ ਜਿਹੜੇ ਮੇਨ ਕੋਚ ਅਸੀਂ ਕਵਾਂਗੇ ਸਾਡੇ ਬੜੇ ਅੱਛੇ ਇੰਡੀਆ ਪਲੇਅਰ ਯੁਵਰਾਜ ਸਿੰਘ ਜੀ, ਜੋ ਕਿ ਚੰਡੀਗੜ੍ਹ 'ਚ ਨੇ, ਉਹਨਾਂ ਦਾ ਅਸੀਂ ਥੈਂਕਫੁਲ ਕਵਾਂਗੇ। ਉਹਨਾਂ ਦਾ ਇਹ ਯੋਗਦਾਨ ਬਹੁਤ ਵੱਡਾ ਹੈ, ਜਿਨ੍ਹਾਂ ਨੇ ਅਭਿਸ਼ੇਕ ਸ਼ਰਮਾ ਨੂੰ ਇੱਕ ਬਹੁਤ ਹੀ ਅੱਛਾ ਟੈਲੈਂਟ ਪਲੇਅਰ ਬਣਾ ਦਿੱਤਾ ਹੈ। ਅਸੀਂ ਉਹਨਾਂ ਦਾ ਬਹੁਤ thanks ਹਾਂ ਕਰਦੇ ਹਾਂ। ਯੁਵਰਾਜ ਸਿੰਘ ਜੋ ਕਿ ਇੱਕ ਬਹੁਤ ਹੀ ਵਧੀਆ ਪਲੇਅਰ ਹੈਗੇ ਹੈ ਔਰ ਹੈਗੇ ਨੇ ਔਰ ਰਹਿਣਗੇ ਵੀ, ਔਰ ਇਹਨਾਂ ਨੇ ਇੰਡੀਆ ਵਿੱਚ ਵੀ ਬਹੁਤ ਹੀ ਵੱਡਾ ਨਾਮ ਕਮਾਇਆ ਸੀਗਾ। ਉਹਨਾਂ ਨੇ ਆਪਣੇ ਵਰਗਾ ਹੀ ਹੋਣਹਾਰ ਲੜਕਾ ਇਹ ਅਭਿਸ਼ੇਕ ਸ਼ਰਮਾ ਨੂੰ ਇੱਕ ਇੰਡੀਆ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ, ਉਹਨੂੰ ਇੱਕ ਇੰਨੀ ਅੱਛੀ ਟ੍ਰੇਨਿੰਗ ਦੇ ਕੇ। ਬਹੁਤ ਬਹੁਤ thanks ਕਰਦੇ ਹਾਂ ਯੁਵਰਾਜ ਸਿੰਘ ਜੀ ਦਾ ਵੀ। ਅਸੀਂ ਕੁਛ ਲੋਕ ਸੋਚਦੇ ਹਾਂ ਕਿ ਯਾਰ, ਜਿਹੜਾ ਲੜਕਾ ਪਹਿਲੇ ਕਾਫੀ ਅੱਛਾ ਪਲੇਅ ਕਰ ਰਿਹਾ, ਜਿਵੇਂ ਓਪਨ 'ਤੇ ਅਭਿਸ਼ੇਕ ਆ ਰਿਹਾ ਸੀ। ਦੇਖੋ, ਕੱਲ੍ਹ ਲੋਕਾਂ ਨੇ ਜਦੋਂ ਅਭਿਸ਼ੇਕ ਆਊਟ ਹੋ ਗਿਆ, ਸ਼ੁਭਮਨ ਗਿੱਲ ਆਊਟ ਹੋ ਗਿਆ, ਫਿਰ ਕੈਪਟਨ ਵੀ ਸੂਰਯ ਕੁਮਾਰ ਆਊਟ ਹੋ ਗਏ, ਲੇਕਿਨ ਅਸੀਂ ਆਪ ਸੋਚੀਏ ਨਾ, ਪਿੱਛੇ ਵੀ ਆਪਣੇ ਕੋਲ ਬੜੇ ਅੱਛੇ ਬੈਟਸਮੈਨ ਨੇ। ਅੱਠ ਬੈਟਸਮੈਨ ਸਾਡੀ ਟੀਮ 'ਚ ਖੇਡ ਰਹੇ ਸੀਗੇ, ਇੱਕ ਸੌ ਸਤਾਸੀ ਦਾ ਟਾਰਗੇਟ ਸੀਗਾ, ਨੋ ਇਸ਼ੂ। ਔਰ ਦੇਖੋ, ਤਿਲਕ ਵਰਮਾ ਔਰ ਸਾਥ ਮੇਂ ਸ਼ੁਭਮ ਦੁਬੇ ਆਏ, ਉਹਨਾਂ ਨੇ ਇੱਕ ਸਾਈਡ ਹੀ ਮੈਚ ਕਰ ਦਿੱਤਾ ਔਰ ਬੜਾ ਹੀ ਅੱਛੇ ਤਰੀਕੇ ਨਾਲ ਇਹ ਜਵਾਬ ਦਿੱਤਾ ਪਾਕਿਸਤਾਨ ਨੂੰ। ਟਰੋਫੀ ਲੈਣ ਦਾ ਹੋਇਆ ਜੀ, ਦੇਖੋ, ਇਹਨਾਂ ਨੇ ਤਿੰਨ ਤਿੰਨ ਲਗਾਤਾਰ ਮੈਚ ਪਾਕਿਸਤਾਨ ਨਾਲ ਖੇਲੇ ਨੇ, ਲੇਕਿਨ ਟੋਸ ਟਾਈਮ ਵੀ ਕੈਪਟਨ ਨੇ ਇੱਕ ਵਾਰੀ ਵੀ ਉਹਨਾਂ ਨੇ ਸ਼ੇਕ ਹੈਂਡ ਨਹੀਂ ਕੀਤੀ। ਉਸ ਤੋਂ ਬਾਅਦ ਜੇ ਮੈਚ ਟੀਮ ਇੰਡੀਆ ਜਿੱਤ ਕੇ ਬਾਹਰ ਆਈ ਹੈ, ਬਿਨਾਂ ਸ਼ੇਕ ਹੈਂਡ ਤੋਂ ਆਈ ਹੈ। ਪਰ ਮੈਂ ਕਹਾਂਗਾ ਵਾਕਈ ਇਹ ਕੰਮ ਬਿਲਕੁਲ ਠੀਕ ਕੀਤਾ ਇੰਡੀਆ ਨੇ। ਅਸੀਂ ਸਲੂਟ ਕਰਨੇ ਆ ਪਲੇਅਰਾਂ ਨੂੰ, ਜੋ ਅਸੀਂ ਸੋਚਨੇ ਆ, ਪਰ ਲੇਕਿਨ ਜੋ ਉਹਨਾਂ ਦੀ ਸੋਚ ਹੈ, ਬੜੀ ਗੰਦੀ ਸੋਚ ਹੈ ਪਾਕਿਸਤਾਨ ਦੀ, ਮੈਂ ਕਹਾਂਗਾ। ਪਰ ਉਹਨਾਂ ਨੂੰ ਹਰਾ ਕੇ ਉਹਨਾਂ ਦੀ ਸੋਚ ਨੂੰ ਹੋਰ ਸੋਚਣ 'ਤੇ ਮਜਬੂਰ ਕਰ ਦਿੱਤਾ ਹੈ ਕਿ ਇੰਡੀਆ ਇਹਨਾਂ ਉੱਤੇ ਹਾਵੀ ਰਹੇਗਾ, ਜਦੋਂ ਮਰਜ਼ੀ ਭਾਵੇਂ ਸਾਡੇ ਨਾਲ ਕ੍ਰਿਕਟ ਖੇਲਣ, ਭਾਵੇਂ ਹਾਕੀ ਖੇਲਣ ਅਤੇ ਭਾਵੇਂ ਫਿਰ ਗੋਲੀਆਂ ਚਲਾਉਣ, ਅਸੀਂ ਉਹਨਾਂ ਨੂੰ ਪਿੱਛੇ ਆੜ ਕੇ ਹੀ ਛੱਡਾਂਗੇ।
ਬਹੁਤ ਵਧੀਆ ਕੱਲ੍ਹ ਮੈਚ ਹੋਇਆ ਅਤੇ ਪਰ ਬੜਾ ਫਸਵਾਂ ਮੁਕਾਬਲਾ ਰਿਹਾ ਕੱਲ੍ਹ। ਬੜਾ ਜਿਹੜਾ ਫਾਈਟ ਸੀ, ਬੜੀ ਟਫ ਸੀ ਅਤੇ ਜਦੋਂ ਸਟਾਰਟਿੰਗ ਪਾਕਿਸਤਾਨ ਨੇ ਵੀ ਕੀਤੀ ਅਤੇ ਇੱਕ ਵਾਰੀ ਸਾਰਿਆਂ ਦੀਆਂ ਦਿਲਾਂ ਦੀਆਂ ਧੜਕਣਾਂ ਰੁਕ ਗਈਆਂ ਸੀ ਕਿ ਬਹੁਤ ਫਸਵਾਂ ਮੈਚ ਹੋਣ ਜਾ ਰਿਹਾ। ਅਤੇ ਉਸ ਤੋਂ ਬਾਅਦ ਜਦੋਂ ਅਭਿਸ਼ੇਕ ਸ਼ਰਮਾ ਦੀ ਵਿਕਟ ਹੋਈ, ਉਸ ਤੋਂ ਬਾਅਦ ਤਾਂ I think Indian ਦੇ ਤਾਂ ਬੀ ਪੀ ਲੋ ਹੋ ਗਏ, ਪਰ ਹਰ ਪਲੇਅਰ ਸਕਸ਼ਮ ਹੈ, ਉਹਨੇ ਆਪਣਾ ਇੰਡੀਆ ਨੂੰ ਜਿਤਾਉਣ ਦੇ ਲਈ ਬੈਸਟ ਐਫਰਟ ਕੀਤਾ। ਸਪੈਸ਼ਲੀ I think ਤਿਲਕ ਜੀ ਦਾ ਬਹੁਤ ਵਧੀਆ ਮੈਚ ਰਿਹਾ, ਬਹੁਤ ਵਧੀਆ ਉਪਰਾਲਾ ਰਿਹਾ ਅਤੇ ਸ਼ਾਨਦਾਰ ਜੋ ਤਿੰਨ ਦੇ ਤਿੰਨ ਮੈਚ ਇੰਡੀਆ ਨੇ ਜਿੱਤੇ ਆ, ਬਹੁਤ ਵੱਡੀ ਗੱਲ ਹੈ। ਦੇਖੋ, ਉਹ ਜਿਹੜਾ ਉਹਨਾਂ ਨੇ ਹੱਥੋਂ ਟਰੋਫੀ ਨਹੀਂ ਲਿੱਤੀ, ਇਹ ਉਹਨਾਂ ਦੀ ਇੱਕ ਪਰਸਨਲ ਜਿਹੜੀ ਹੋਏਗੀ ਸਟ੍ਰੈਟਜੀ ਕਿ ਹਾਂ, ਉਹਨਾਂ ਨੂੰ ਲੱਗਾ ਕਿ ਅਸੀਂ ਨਹੀਂ ਟਰੋਫੀ ਲੈਣਾ ਚਾਹੁੰਦੇ, ਬਟ ਉਹਨਾਂ ਦਾ ਆਪਣਾ ਪਰਸਨਲ ਕਾਲ ਸੀ। ਜੇ ਉਹਨਾਂ ਨੇ ਨਹੀਂ ਲਿੱਤੀ ਤਾਂ ਠੀਕ ਹੈ, ਸਾਡਾ ਜਿਹੜਾ ਦੇਸ਼ ਹੈ ਪਹਿਲੇ ਹੈ ਅਤੇ ਉਹ ਚਾਹੁੰਦੇ ਸੀ ਕਿ ਕਿਸੇ ਹੋਰ ਹੱਥੋਂ ਮਿਲੇ ਅਤੇ ਜਿਹੜਾ ਉਹਨਾਂ ਨੂੰ ਕਿਸੇ ਹੋਰ ਦੇ ਹੱਥੋਂ ਮਿਲ ਰਹੀ ਸੀ, ਉਹ ਇਸ ਕਰਕੇ ਉਹਨਾਂ ਨੇ ਇਗਨੋਰ ਕਰਤੀ। ਬਹੁਤ ਵਧੀਆ ਟੀਮ ਦਾ ਐਫਰਟ, ਬੜਾ ਸੰਭਲ ਕੇ ਖੇਡਿਆ ਉਹਨਾਂ ਨੇ, ਬਹੁਤ ਵਧੀਆ। ਮੈਂ ਦੇਖਿਆ ਇੱਕ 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 ਮੂਮੈਂਟ ਮੈਚ ਦਾ ਮੈਂ ਆਪ ਵਾਚ ਕੀਤਾ, ਮਤਲਬ ਮਜ਼ਾ ਆ ਗਿਆ ਕੱਲ੍ਹ ਦਾ ਮੈਚ ਦੇਖ ਕੇ। ਇੰਡੀਅਨ ਦੀ ਸਪੋਰਟਸਮੈਨਸ਼ਿਪ ਦੇਖ ਕੇ, ਉਹਨਾਂ ਨੇ ਪੈਨਿਕ ਨਹੀਂ ਕ੍ਰੀਏਟ ਹੋਣ ਦਿੱਤਾ, ਕੋਈ ਪ੍ਰੈਸ਼ਰ ਨਹੀਂ ਕ੍ਰੀਏਟ ਹੋਣ ਦਿੱਤਾ, ਬੜੇ ਹੀ ਸਮੂਥ ਵੇ ਦੇ ਨਾਲ ਲਾਸਟ 'ਤੇ ਜਿਹੜਾ ਜਿੱਤ ਉਹਨਾਂ ਨੇ ਹਾਸਲ ਕੀਤੀ। ਬਹੁਤ ਵੱਡਾ ਮੈਸੇਜ ਗਿਆ ਵਰਲਡ ਦੇ ਵਿੱਚ ਕਿ ਇੰਡੀਆ ਨੇ ਸਾਡਾ ਨਾਂ ਰੋਸ਼ਨ ਕੀਤਾ। ਸਾਡਾ ਅਭਿਸ਼ੇਕ ਸ਼ਰਮਾ ਜਿਹੜਾ ਸਾਡੇ ਅੰਮ੍ਰਿਤਸਰ ਤੋਂ, ਉਹਨਾਂ ਨੂੰ ਸਪੈਸ਼ਲੀ ਕੰਗ੍ਰੈਚੁਲੇਸ਼ਨ। ਜਿਹੜੇ ਸਾਡੇ ਘਰ ਦੇ, ਸਾਡੇ ਗੁਰੂ ਨਗਰੀ ਦੇ ਬੱਚੇ ਆ, ਉਹਨਾਂ ਨੇ ਇੰਡੀਆ 'ਚ ਨਾਂ ਸਾਡਾ ਰੋਸ਼ਨ ਕਰ ਰਹੇ ਨੇ।